ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ, ਤੁਸੀਂ ਹਮੇਸ਼ਾ ਖੁਸ਼ ਰਹੋ। ਅੱਜ ਦਾ ਦਿਨ ਤੁਹਾਡੀ ਜ਼ਿੰਦਗੀ ਦੇ ਵਿੱਚ ਆਸ਼ੀਸ਼ ਵਾਲਾ, ਬਰਕਤ ਵਾਲਾ ਔਰ ਵੱਡੀ ਬਲੇਸਿੰਗ ਵਾਲਾ ਹੋਵੇ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਪਰਮੇਸ਼ਰ ਦੇ ਕੋਲ ਆਉਂਦੇ ਆ ਤੇ ਉਹ ਸਾਨੂੰ ਵੱਡੀਆਂ ਬਰਕਤਾਂ ਨਾਲ ਨਿਵਾਜ਼ਦਾ ਹੈ। ਇਹ ਬਹੁਤ ਵੱਡੀ ਗੱਲ ਆ ਕਿ ਜੋ ਅੱਜ ਦਾ ਦਿਨ ਪਰਮੇਸ਼ਰ ਨੇ ਸਾਨੂੰ ਦਿੱਤਾ। ਸਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਸਾਰੀਆਂ ਦੌਲਤਾਂ ਨਾਲੋਂ ਉੱਤਮ ਸਾਡੀ ਸਿਹਤ ਆ ਔਰ ਸਾਨੂੰ ਪ੍ਰਭੂ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਕਿ ਪ੍ਰਭੂ ਨੇ ਸਾਨੂੰ ਇਸ ਜਗਤ ਦੇ ਉੱਤੇ ਤੰਦਰੁਸਤ ਰੱਖਿਆ, ਜ਼ਿੰਦਾ ਰੱਖਿਆ ਔਰ ਜੀਉਂਦਿਆਂ ਦੇ ਜਹਾਨ ਵਿੱਚ ਰੱਖਿਆ, ਤਾਂ ਕਿ ਅਸੀਂ ਹਰ ਰੋਜ਼ ਇੱਕ ਪਰਮੇਸ਼ਰ ਦੀ ਉਸਤਤ ਤੇ ਉਹਦੀ ਵਡਿਆਈ ਕਰਦੇ ਰਹੀਏ। ਸਾਨੂੰ ਪਰਮੇਸ਼ਰ ਦੀ ਹਮੇਸ਼ਾ ਉਸਤਤ ਤੇ ਵਡਿਆਈ ਕਰਦੇ ਰਹਿਣਾ ਚਾਹੀਦਾ। ਮੇਰੇ ਅਜ਼ੀਜ਼ੋ, ਸਾਨੂੰ ਪਰਮੇਸ਼ਰ ਦੇ ਵਚਨ ਵਿੱਚ ਹਮੇਸ਼ਾ ਬਣੇ ਰਹਿਣਾ ਚਾਹੀਦਾ, ਕਿਉਂਕਿ ਪਰਮੇਸ਼ਰ ਦੇ ਵੱਡੇ ਵੱਡੇ ਵਾਅਦੇ ਆਪਣੇ ਬੱਚਿਆਂ ਦੇ ਨਾਲ ਆ। ਕਹਿੰਦਾ, ਮੈਂ ਸਦਾ ਤੱਕ ਪੀੜ੍ਹੀਓ ਪੀੜ੍ਹੀ ਤੁਹਾਡੇ ਨਾਲ ਵਫਾਦਾਰ ਰਵਾਂਗਾ। ਉਹਨੇ ਕਿਤੇ ਇੱਕ ਪੀੜ੍ਹੀ ਜਾਂ ਦੋ ਪੀੜ੍ਹੀਆਂ ਜਾਂ ਤਿੰਨਾਂ ਪੀੜ੍ਹੀਆਂ ਨਾਲ ਨਹੀਂ ਗੱਲ ਕੀਤੀ। ਉਹ ਕਹਿੰਦਾ ਪੀੜ੍ਹੀਓ ਪੀੜ੍ਹੀ। ਸਾਡੇ ਬਾਪ ਦਾਦਿਆਂ ਨਾਲ ਸਾਡੇ ਪਰਮੇਸ਼ਰ ਨੇ ਵਫਾਦਾਰੀ ਕੀਤੀ ਔਰ ਸਾਡੇ ਨਾਲ ਵਫਾਦਾਰੀ ਕੀਤੀ, ਸਾਡੇ ਬੱਚਿਆਂ ਨਾਲ, ਔਰ ਆਉਣ ਵਾਲੀਆਂ ਪੀੜ੍ਹੀਆਂ ਤੱਕ ਉਹਨੇ ਵਾਅਦਾ ਕੀਤਾ ਕਿ ਮੈਂ ਸਦਾ ਤੁਹਾਡੇ ਨਾਲ ਵਫਾਦਾਰ ਹਾਂ। ਬਸ ਸਾਨੂੰ ਵੀ ਪਰਮੇਸ਼ਰ ਦੇ ਨਾਲ ਉਸੇ ਤਰ੍ਹਾਂ ਵਫਾਦਾਰ ਰਹਿਣ ਦੀ ਜ਼ਰੂਰਤ ਆ। ਸਾਨੂੰ ਕਦੀ ਵੀ ਉਹਦੇ ਵਚਨ ਤੋਂ ਫਿਰਨਾ ਨਹੀਂ ਚਾਹੀਦਾ। ਸਾਨੂੰ ਕਦੀ ਵੀ ਆਪਣੀ ਜ਼ਿੰਦਗੀ ਵਿੱਚ ਖੁਦਾ ਦੇ ਵਚਨ ਤੋਂ ਅੱਡ ਨਹੀਂ ਹੋਣਾ ਚਾਹੀਦਾ, ਕਿਉਂਕਿ ਖੁਦਾ ਦਾ ਵਚਨ ਹੀ ਸਾਡੀ ਜ਼ਿੰਦਗੀ ਆ। ਔਰ ਅਗਰ ਅਸੀਂ ਵਚਨ ਦੇ ਵਿੱਚ ਬਣੇ ਰਵਾਂਗੇ ਤਾਂ ਪਰਮੇਸ਼ਰ ਕਹਿੰਦਾ ਆ, ਆਕਾਸ਼ ਦੀਆਂ ਖਿੜਕੀਆਂ ਮੈਂ ਤੁਹਾਡੇ ਲਈ ਖੋਲ੍ਹ ਦੇਵਾਂਗਾ, ਜਿੱਥੇ ਇੰਨੀ ਬਰਕਤ ਬਰਸਾ ਭਰਾਵਾਂਗਾ ਕਿ ਤੁਹਾਡੇ ਰੱਖਣ ਲਈ ਵੀ ਥਾਂ ਨਾ ਹੋਵੇਗੀ। ਮੇਰੇ ਅਜ਼ੀਜ਼ੋ, ਸਾਨੂੰ ਸਿਰਫ ਪਰਮੇਸ਼ਰ ਦੇ ਵਿੱਚ ਬਣੇ ਰਹਿਣਾ ਚਾਹੀਦਾ ਆ। ਉਹਦੇ ਹੁਕਮਾਂ ਤੇ ਉਹਦੀਆਂ ਵਿਧੀਆਂ, ਉਹਦੇ ਕਾਨੂੰਨਾਂ ਨੂੰ ਮੰਨਦੇ ਹੋਏ ਆਪਣੀ ਜ਼ਿੰਦਗੀ ਦੇ ਸਫ਼ਰ ਨੂੰ ਤੈਅ ਕਰਨਾ ਚਾਹੀਦਾ ਆ, ਕਿਉਂਕਿ ਜਿਹੜੇ ਪਰਮੇਸ਼ਰ ਦੇ ਵਿੱਚ ਬਣੇ ਰਹਿੰਦੇ ਆ, ਪਰਮੇਸ਼ਰ ਉਹਨਾਂ ਲਈ ਹਰ ਪੱਖੋਂ ਰੂਹਾਨੀ ਵੀ ਔਰ ਜਿਸਮਾਨੀ ਵੀ ਬਰਕਤਾਂ ਦੇ ਨਾਲ ਉਹਨਾਂ ਨੂੰ ਹਮੇਸ਼ਾ ਮਾਲਾ ਮਾਲ ਕਰਦਾ ਆ। ਮੇਰੇ ਅਜ਼ੀਜ਼ੋ, ਪਰਮੇਸ਼ਰ ਦਾ ਵਚਨ ਜਿਹੜਾ ਆ ਸਾਡੀ ਜ਼ਿੰਦਗੀ ਦਾ ਚਾਨਣ ਆ, ਸਾਡੇ ਰਾਹ ਦਾ ਦੀਪਕ ਆ, ਔਰ ਜਦੋਂ ਅਸੀਂ ਚਾਨਣ ਵਿੱਚ ਤੁਰਦੇ ਹਾਂ ਅਸੀਂ ਕਦੀ ਠੋਕਰ ਨਹੀਂ ਖਾਂਦੇ। ਮੇਰੇ ਅਜ਼ੀਜ਼ੋ, ਪਰਮੇਸ਼ਰ ਨੇ ਸਭ ਤੋਂ ਜ਼ਿਆਦਾ ਇਨਸਾਨ ਨੂੰ ਪਿਆਰ ਕੀਤਾ, ਇਨਸਾਨ ਨੂੰ ਇੰਨਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਸਾਡੇ ਲਈ ਬਖਸ਼ ਦਿੱਤਾ, ਔਰ ਸਾਨੂੰ ਉਹਦੇ ਤੇ ਈਮਾਨ ਰੱਖਣ 'ਚ ਇਮਾਨ ਰੱਖਣ ਔਰ ਵਿਸ਼ਵਾਸ ਰੱਖਣ ਦੀ ਜ਼ਰੂਰਤ ਹੈ। ਮੇਰੇ ਅਜ਼ੀਜ਼ੋ, ਪ੍ਰਭੂ ਯਿਸੂ ਨਾਸਰੀ ਨੇ ਆਪਣਾ ਪਵਿੱਤਰ ਸਾਡੇ ਪਾਪਾਂ ਦੀ ਖਾਤਰ ਬਹਾਇਆ, ਔਰ ਤੁਹਾਨੂੰ ਇਸ ਗੱਲ ਦਾ ਸਾਨੂੰ ਪਤਾ ਆ ਕਿ ਪਰਮੇਸ਼ਰ ਸਾਡੀ ਖਾਤਰ ਖੁਰਲੀ ਦੇ ਵਿੱਚ ਵੀ ਜਨਮ ਲਿਆ। ਉਹਨੇ ਕਿਸੇ ਧਨ, ਕਿਸੇ ਦੌਲਤ ਨੂੰ ਅਹਿਮੀਅਤ ਨਹੀਂ ਦਿੱਤੀ, ਉਹਨੇ ਸਾਨੂੰ ਸਭ ਤੋਂ ਜ਼ਿਆਦਾ ਅਹਿਮੀਅਤ ਦਿੱਤੀ। ਉਹਨੇ ਸਾਨੂੰ ਪਿਆਰ ਕੀਤਾ ਔਰ ਉਹ ਹਮੇਸ਼ਾ ਸਾਡੇ ਨਾਲ ਖੜ੍ਹਾ ਰਹਿੰਦਾ, ਸਾਡੇ ਹਰ ਦੁੱਖ ਵਿੱਚ, ਸਾਡੀ ਹਰ ਮੁਸ਼ਕਿਲ ਵਿੱਚ ਸਾਡੇ ਨਾਲ ਖੜ੍ਹਾ ਰਹਿੰਦਾ। ਉਹ ਕਹਿੰਦਾ, ਨਾ ਡਰ, ਨਾ ਘਬਰਾ, ਮੈਂ ਤੇਰੇ ਅੰਗ ਸੰਗ ਹਾਂ, ਮੈਂ ਤੈਨੂੰ ਵੱਡੀਆਂ ਵੱਡੀਆਂ ਬਰਕਤਾਂ ਨਾਲ ਨਿਵਾਜ਼ਣਾ ਚਾਹੁੰਦਾ ਹਾਂ। ਤੂੰ ਮੇਰੇ ਕੋਲ ਆ, ਮੇਰੇ ਚਰਨਾਂ ਵਿੱਚ ਆਪਣਾ ਸਿਰ ਝੁਕਾ। ਖੁਦਾ ਦੇ ਵਚਨ ਦੇ ਵਿੱਚ ਲਿਖਿਆ ਹੈ, ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦਿਆਂਗਾ। ਮੇਰੇ ਅਜ਼ੀਜ਼ੋ, ਜਿਸ ਤਰ੍ਹਾਂ ਯੂਨਾਹ ਨਬੀ ਨੇ ਮੱਛੀ ਦੇ ਢਿੱਡ ਚੋਂ ਪਰਮੇਸ਼ਰ ਨੂੰ ਪੁਕਾਰਿਆ ਔਰ ਉਸਨੇ ਉਹਦੀ ਆਵਾਜ਼ ਨੂੰ ਸੁਣਿਆ, ਕਿਉਂਕਿ ਯੂਨਾਹ ਨਬੀ ਨੇ ਪਰਮੇਸ਼ਰ ਦੀ ਹੁਕਮ ਦਲੂਨੀ ਕੀਤੀ ਸੀ। ਉਹਨੇ ਉਹਦੇ ਹੁਕਮ ਨੂੰ ਨਹੀਂ ਮੰਨਿਆ, ਉਹਨੇ ਉਹਨੂੰ ਨਿਨਵੇ ਨੂੰ ਘੱਲਿਆ, ਪਰ ਉਹ ਤਰਸ਼ੀਸ਼ ਨੂੰ ਗਿਆ।
ਤੇ ਜਦੋਂ ਤਰਸ਼ੀਸ਼ ਨੂੰ ਗਿਆ, ਉਹ ਸੰਕਟ ਵਿੱਚ ਆਇਆ। ਅਸੀਂ ਕਦੋਂ ਸੰਕਟ ਵਿੱਚ ਆਉਂਦੇ ਹਾਂ? ਅਸੀਂ ਕਦੋਂ ਗਰੀਬੀ ਵਿੱਚ ਆਉਂਦੇ ਹਾਂ? ਅਸੀਂ ਕਦੋਂ ਬਿਮਾਰੀ ਵਿੱਚ ਆਉਂਦੇ ਹਾਂ? ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਤੋਂ ਦੂਰ ਹੋ ਜਾਂਦੇ ਹਾਂ, ਜਦੋਂ ਅਸੀਂ ਉਹਦੇ ਹੁਕਮ ਦੀ ਲੂਨੀ ਕਰਦੇ ਹਾਂ, ਜਦੋਂ ਅਸੀਂ ਉਹਦੇ ਵਚਨਾਂ 'ਤੇ ਨਹੀਂ ਚੱਲਦੇ। ਮੇਰੇ ਅਜ਼ੀਜ਼ੋ, ਸਾਨੂੰ ਹਮੇਸ਼ਾ ਪਰਮੇਸ਼ਰ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ। ਜਦੋਂ ਯੂਨਾਨ ਨਬੀ ਨੇ ਫਿਰ ਜਦੋਂ ਦੁੱਖ 'ਚ ਆਇਆ, ਸੰਕਟ 'ਚ ਆਇਆ, ਪਰੇਸ਼ਾਨੀ ਵਿੱਚ ਆਇਆ, ਤਾਂ ਉਹਨੇ ਮੱਛੀ ਦੇ ਢਿੱਡ ਵਿੱਚੋਂ YAHOWA ਨੂੰ ਪੁਕਾਰਿਆ ਔਰ ਪਰਮੇਸ਼ਰ ਨੇ ਉਹਦੀ ਆਵਾਜ਼ ਨੂੰ ਸੁਣਿਆ, ਤਾਂ ਉਹਨੂੰ ਫਿਰ ਉਸੇ ਜਗ੍ਹਾ 'ਤੇ ਭੇਜਿਆ ਜਿੱਥੇ ਉਹ ਭੇਜਣਾ ਉਹਨੂੰ ਚਾਹੁੰਦਾ ਸੀਗਾ। ਉਹ ਨਿਨਵੇ ਗਿਆ ਔਰ ਉਹਨਾਂ ਲੋਕਾਂ ਦੇ ਵਿੱਚ ਉਹਨੇ ਪ੍ਰਚਾਰ ਕਰਿਆ, ਕਿਉਂਕਿ ਪਰਮੇਸ਼ਰ ਉਹਨਾਂ ਨੂੰ ਬਚਾਉਣਾ ਚਾਹੁੰਦਾ ਸੀ। ਪਰਮੇਸ਼ਰ ਉਹਨਾਂ ਦੀ ਜ਼ਿੰਦਗੀ ਵਿੱਚ ਵੱਡੀ ਬੇਦਾਰੀ ਨੂੰ ਲੈ ਕੇ ਆਉਣਾ ਚਾਹੁੰਦਾ ਸੀਗਾ। ਔਰ ਮੇਰੇ ਅਜ਼ੀਜ਼ੋ, ਪਰਮੇਸ਼ਰ ਇਸੇ ਤਰ੍ਹਾਂ ਸਾਨੂੰ ਵੀ ਬਹੁਤ ਪਿਆਰ ਕਰਦਾ ਹੈ। ਔਰ ਮੇਰੇ ਅਜ਼ੀਜ਼ੋ, ਉਹ ਇਸੇ ਕਰਕੇ ਚਾਹੁੰਦਾ ਆ ਕਿ ਮੇਰੇ ਬੱਚੇ ਬਚ ਜਾਣ, ਮੇਰੇ ਬੱਚੇ ਮੇਰੇ ਨਾਲ ਹਮੇਸ਼ਾ ਰਹਿਣ, ਕਿਉਂਕਿ ਪਰਮੇਸ਼ਰ ਦੇ ਵਚਨ 'ਚ ਲਿਖਿਆ ਆ, ਇੱਕ ਨਵਾਂ ਆਕਾਸ਼, ਇੱਕ ਨਵੀਂ ਧਰਤੀ, ਜਿੱਥੇ ਮੇਰੇ ਬੱਚੇ ਹਮੇਸ਼ਾ ਮੇਰੇ ਨਾਲ ਰਹਿਣਗੇ। ਮੈਂ ਉਹਨਾਂ ਦਾ ਪਰਮੇਸ਼ਰ ਹੋਵਾਂਗਾ, ਮੈਂ ਉਹਨਾਂ ਦੇ ਅੰਗ ਸੰਗ ਹੋਵਾਂਗਾ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਪਰਮੇਸ਼ਰ ਦੇ ਕੋਲ ਆਉਣ ਦੀ ਜ਼ਰੂਰਤ ਆ, ਉਹਦੇ ਵਚਨਾਂ 'ਤੇ ਚੱਲਣ ਦੀ ਜ਼ਰੂਰਤ ਆ। ਇਸੇ ਕਰਕੇ ਖੁਦਾ ਦੇ ਵਚਨ 'ਚ ਲਿਖਿਆ ਆ, ਸਾਨੂੰ ਖੁਦਾ ਦੇ ਰਾਜ ਦੀ ਤਿਆਰੀ ਕਰਨੀ ਆ। ਇਹਨਾਂ ਚੀਜ਼ਾਂ ਦੀ, ਇਸ ਧਰਤੀ ਦੀਆਂ ਨਾਸ਼ਵਾਨ ਚੀਜ਼ਾਂ ਦੀ ਚਿੰਤਾ ਕਰਨ ਦੀ ਸਾਨੂੰ ਜ਼ਰੂਰਤ ਨਹੀਂ। ਪਰਮੇਸ਼ਰ ਦੇ ਵਚਨ 'ਚ ਲਿਖਿਆ ਆ, ਮੈਂ ਤੈਨੂੰ ਰੂਹਾਨੀ ਔਰ ਜਿਸਮਾਨੀ ਸਾਰੀਆਂ ਬਰਕਤਾਂ ਨਾਲ ਨਿਵਾਜ਼ਾਂਗਾ। ਜਿਸ ਤਰ੍ਹਾਂ ਮੂਸ ਸੁਲੇਮਾਨ ਨੇ ਪਰਮੇਸ਼ਰ ਕੋਲੋਂ ਬੁੱਧ ਮੰਗੀ, ਪਰ ਉਹਨੇ ਬੁੱਧ ਹੀ ਨਹੀਂ, ਉਹਨੂੰ ਉਹ ਵੀ ਬਰਕਤਾਂ ਦਿੱਤੀਆਂ ਜਿਹੜੀਆਂ ਉਹਦੀ ਜਿਹੜੀਆਂ ਦੀ ਉਹਨੂੰ ਜ਼ਰੂਰਤ ਸੀ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਪਰਮੇਸ਼ਰ ਦੇ ਰਾਜ ਦੀ ਤਿਆਰੀ ਕਰਾਂਗੇ, ਉਹਦੇ ਵਚਨਾਂ 'ਤੇ ਚੱਲਾਂਗੇ, ਉਹ ਕਹਿੰਦਾ ਤੂੰ ਮੇਰੇ ਵਿੱਚ ਬਣਿਆ ਰਹਿ ਤੇ ਮੈਂ ਤੇਰੇ ਵਿੱਚ, ਤਾਂ ਕਿ ਤੂੰ ਜੋ ਚਾਹੇ ਉਹ ਤੇਰੇ ਲਈ ਹੋ ਜਾਏ। ਅਸੀਂ ਜਦੋਂ ਅਗਰ ਬੇਲ ਵਿੱਚ ਰਹਿੰਦੇ ਹਾਂ, ਜਿੰਨਾ ਟਿਕ ਜਿੰਨਾ ਚਿਰ ਟਹਿਣੀ ਬੇਲ ਵਿੱਚ ਨਹੀਂ ਰਹਿੰਦੀ, ਉਹ ਫਲ ਨਹੀਂ ਦਿੰਦੀ। ਮੇਰੇ ਅਜ਼ੀਜ਼ੋ, ਜਿੰਨਾ ਚਿਰ ਅਸੀਂ ਪਰਮੇਸ਼ਰ ਦੇ ਵਿੱਚ ਨਹੀਂ ਬਣੇ ਰਹਿੰਦੇ, ਓਨਾ ਚਿਰ ਸਾਡੀ ਜ਼ਿੰਦਗੀ 'ਚ ਬਰਕਤਾਂ, ਆਸ਼ੀਸ਼ਾਂ, ਖੁਸ਼ੀਆਂ ਨਹੀਂ ਆਉਂਦੀਆਂ। ਅਸੀਂ ਪਰਮੇਸ਼ਰ ਤੋਂ ਵੱਖਰੇ ਹੋ ਕੇ ਕੁਛ ਨਹੀਂ ਕਰ ਸਕਦੇ। ਪ੍ਰਭੂ ਸਾਡਾ ਉਧਾਰ ਕਰਤਾ ਹੈ ਔਰ ਸਾਨੂੰ ਹਮੇਸ਼ਾ ਪ੍ਰਭੂ ਦੇ ਵਿੱਚ ਬਣੇ ਰਹਿਣਾ ਚਾਹੀਦਾ ਹੈ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਉਸ ਖੁਦਾ ਦਾ ਕਿ ਉਹਨੇ ਮੈਨੂੰ ਤੁਹਾਡੇ ਅੱਗੇ ਬੈਠਣ ਦਾ ਮੌਕਾ ਦਿੱਤਾ ਆ। ਮੇਰੇ ਅਜ਼ੀਜ਼ੋ, ਇਹ ਵਚਨ ਜਿਹੜਾ ਆ ਸਾਡੀ ਜ਼ਿੰਦਗੀ 'ਚ ਬਹੁਤ ਵੱਡੀ ਆਸ਼ੀਸ਼ ਆ। ਇਸ ਵਚਨ ਤੋਂ ਬਗੈਰ ਅਸੀਂ ਇੱਕ ਵੀ ਕਦਮ ਅੱਗੇ ਨਹੀਂ ਵੱਧ ਸਕਦੇ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਇਸ ਵਚਨ ਨੂੰ ਪਹਿਲ ਦੇ ਕੇ ਚੱਲਦੇ ਹਾਂ, ਅਸੀਂ ਯਿਸੂ ਮਸੀਹ ਨੂੰ ਆਪਣੇ ਅੱਗੇ ਰੱਖ ਕੇ ਚੱਲਦੇ, ਤਾਂ ਉਹ ਸਾਡੇ ਰਸਤਿਆਂ ਨੂੰ ਸਵਾਰਦਾ ਹੈ, ਸਾਡੇ ਰਸਤਿਆਂ ਨੂੰ ਪੱਧਰੇ ਕਰਦਾ ਹੈ। ਚਿੰਤਾ ਨਹੀਂ ਕਰਨੀ ਅਗਰ ਅੱਜ ਤੁਸੀਂ ਕਰਜ਼ੇ ਵਿੱਚ ਹੋ, ਚਿੰਤਾ ਨਹੀਂ ਕਰਨੀ ਅਗਰ ਅੱਜ ਤੁਸੀਂ ਬਿਮਾਰੀ ਵਿੱਚ ਹੋ, ਚਿੰਤਾ ਨਹੀਂ ਕਰਨੀ ਅਗਰ ਤੁਹਾਡੇ ਕੋਲ ਔਲਾਦ ਨਹੀਂ, ਚਿੰਤਾ ਨਹੀਂ ਕਰਨੀ ਅਗਰ ਤੁਸੀਂ ਬੇਰੁਜ਼ਗਾਰ ਹੋ। ਪਰਮੇਸ਼ਰ ਕਹਿੰਦਾ ਵੱਡੀਆਂ ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਕਹਿੰਦਾ ਤੁਹਾਡੇ ਉਹਨੇ ਖੁਦਾ ਦੇ ਵਚਨ ਵਿੱਚ ਵਾਅਦਾ ਕੀਤਾ ਆ, ਜਦੋਂ ਅਸੀਂ ਖੁਦਾ ਦੇ ਵਚਨ ਨੂੰ ਪੜ੍ਹਦੇ ਹਾਂ, ਯਸ਼ਾਇਆ ਨਬੀ ਉਹਦੀ ਪੈਂਹਠ ਅਧਿਆਇ ਤੋਂ ਉਹਦੀ ਇੱਕੀ ਆਇਤ 'ਚ ਉਹਨੇ ਲਿਖਿਆ ਆ, ਕਹਿੰਦਾ ਉਹ ਘਰ ਬਣਾਉਣਗੇ ਅਤੇ ਉਹਨਾਂ ਵਿੱਚ ਵਸਣਗੇ, ਉਹ ਅੰਗੂਰੀ ਬਾਗ ਲਾਉਣਗੇ ਅਤੇ ਉਹਨਾਂ ਦਾ ਫਲ ਖਾਣਗੇ। ਉਹ ਨਾ ਬਣਾਉਣਗੇ ਵੀ ਦੂਜਾ ਵਸੇ, ਉਹ ਨਾ ਲਾਉਣਗੇ ਵੀ ਦੂਜਾ ਖਾਵੇ। ਮੇਰੀ ਪਰਜਾ ਦੇ ਦਿਨ ਤਾਂ ਰੁੱਖਾਂ ਦੇ ਦਿਨਾਂ ਵਰਗੇ ਹੋਣਗੇ ਅਤੇ ਮੇਰੇ ਚੁਣੇ ਹੋਏ ਆਪਣੇ ਹੱਥਾਂ ਦਾ ਕੰਮ ਢੇਰ ਚਿਰ ਭੋਗਣਗੇ। ਉਹ ਵਿਅਰਥ ਮਿਹਨਤ ਨਾ ਕਰਨਗੇ, ਨਾ ਕਲੇਸ਼ ਲਈ ਜਮਾਉਣਗੇ। ਉਹ YAHOWA ਦੀ ਮੁਬਾਰਕ ਅੰਸ਼ ਜੋ ਹੋਣਗੇ, ਨਾਲੇ ਉਹਨਾਂ ਦੀ ਸੰਤਾਨ ਉਹਨਾਂ ਸਣੇ। ਐਂ ਹੋਵੇਗਾ ਅਤੇ ਐਂ ਹੋਵੇਗਾ ਕਿ ਉਹਨਾਂ ਦੇ ਪੁਕਾਰਨ ਤੋਂ ਪਹਿਲਾਂ ਮੈਂ ਉਹਨਾਂ ਨੂੰ ਉੱਤਰ ਦਿਆਂਗਾ ਅਤੇ ਉਹ ਹਜੇ ਗੱਲਾਂ ਹੀ ਕਰਦੇ ਹੋਣਗੇ ਤਾਂ ਮੈਂ ਸੁਣ ਲਵਾਂਗਾ। ਦੇਖੋ ਖੁਦਾ ਦਾ ਕਿੱਡਾ ਵੱਡਾ ਵਾਅਦਾ ਆਪਣੇ ਬੱਚਿਆਂ ਦੇ ਨਾਲ। ਕਹਿੰਦਾ ਹਜੇ ਉਹ ਪੁਕਾਰ ਹੀ ਰਹੇ ਹੋਣਗੇ, ਹਜੇ ਉਹ ਗੱਲਾਂ ਹੀ ਕਰ ਰਹੇ ਹੋਣਗੇ ਤਾਂ ਮੈਂ ਉਹਨਾਂ ਦੀ ਆਵਾਜ਼ ਨੂੰ ਸੁਣਾਂਗਾ। ਇਹ ਕਿਹਨਾਂ ਵਾਸਤੇ ਕਿਹਾ ਪਰਮੇਸ਼ਰ ਨੇ? ਇਹ ਉਹਨਾਂ ਲੋਕਾਂ ਵਾਸਤੇ ਕਿਹਾ ਆ, ਉਹਨਾਂ ਧਰਮੀਆਂ ਵਾਸਤੇ ਕਿਹਾ ਆ ਜਿਹੜੇ ਪਰਮੇਸ਼ਰ ਦੀ ਆਵਾਜ਼ ਨੂੰ ਸੁਣਦੇ ਆ, ਜਿਹੜੇ ਪਰਮੇਸ਼ਰ ਦੇ ਵਚਨ ਦੇ ਉੱਤੇ ਚੱਲਦੇ ਆ, ਜਿਹੜੇ ਉਹਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਹੋਣ ਦਿੰਦੇ ਆ। ਕਹਿੰਦਾ ਉਹ ਹਜੇ ਗੱਲਾਂ ਹੀ ਕਰਦੇ ਹੋਣਗੇ। ਮੇਰੇ ਅਜ਼ੀਜ਼ੋ, ਹਜੇ ਤੁਸੀਂ ਗੱਲ ਹੀ ਕਰਦੇ ਹੋ, ਜੇ ਹਜੇ ਤੁਸੀਂ ਸੋਚਿਆ ਹੀ ਹੋਊਗਾ ਤਾਂ ਪਰਮੇਸ਼ਰ ਤੁਹਾਡੇ ਲਈ ਕਰ ਦੇਵੇਗਾ, ਜਦੋਂ ਤੁਸੀਂ ਈਮਾਨ ਦੇ ਨਾਲ, ਸੱਚਾਈ ਦੇ ਨਾਲ ਪਰਮੇਸ਼ਰ ਨੂੰ ਪੁਕਾਰੋਗੇ। ਮੇਰੇ ਅਜ਼ੀਜ਼ੋ, ਤੁਸੀਂ ਘਰ ਬਣਾਓਗੇ, ਉਹਨਾਂ ਵਿੱਚ ਵਸੋਗੇ, ਪਰਮੇਸ਼ਰ ਤੁਹਾਨੂੰ ਵੱਡੀਆਂ ਵੱਡੀਆਂ ਬਰਕਤਾਂ ਦੇ ਨਾਲ ਬਲੈਸ ਕਰੇਗਾ। ਮੇਰੇ ਅਜ਼ੀਜ਼ੋ, ਬਸ ਸਾਨੂੰ ਪਰਮੇਸ਼ਰ ਦੇ ਵਚਨ ਦੇ ਉੱਤੇ ਚੱਲਣ ਦੀ ਜ਼ਰੂਰਤ ਹੈ। ਕਿਸੇ ਗੱਲ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਅਗਰ ਅੱਜ ਤੱਕ ਔਲਾਦ ਨਹੀਂ ਗੀ, ਕਿਸੇ ਗੱਲ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਪਰਮੇਸ਼ਰ ਤੁਹਾਨੂੰ ਵੱਡੀਆਂ ਬਰਕਤਾਂ ਨਾਲ ਨਿਵਾਜ਼ੇਗਾ। ਮੇਰੇ ਅਜ਼ੀਜ਼ੋ, ਪਰਮੇਸ਼ਰ ਦੇ ਨਾਲ ਹਮੇਸ਼ਾ ਜੁੜੇ ਰਹੋ, ਉਹਦੇ ਵਿੱਚ ਬਣੇ ਰਹੋ। ਔਰ ਜਦੋਂ ਅਸੀਂ ਉਹਦੇ ਵਿੱਚ ਬਣੇ ਰਹਿੰਦੇ ਹਾਂ ਤਾਂ ਪਰਮੇਸ਼ਰ ਕਹਿੰਦਾ ਆ, ਮੈਂ ਵੱਡੇ ਵੱਡੇ ਰਸਤੇ ਤੁਹਾਡੇ ਲਈ ਖੋਲ੍ਹਾਂਗਾ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ। ਤੁਸੀਂ ਹਮੇਸ਼ਾ ਪਰਮੇਸ਼ਰ ਦੇ ਨਾਲ ਜੁੜੇ ਰਹੋ ਔਰ ਖੁਦਾ ਤੋਂ ਵੱਡੀਆਂ ਵੱਡੀਆਂ ਬਰਕਤਾਂ ਬਟੋਰਦੇ ਰਹੋ, ਕਿਉਂਕਿ ਪਰਮੇਸ਼ਰ ਕਹਿੰਦਾ ਆ ਜਦੋਂ ਤੁਸੀਂ ਮੇਰੇ ਨਾਲ ਜੁੜੇ ਰਹਿੰਦੇ ਹੋ ਤਾਂ ਹਰ ਰਸਤਾ ਤੁਹਾਡੇ ਅੱਗੇ ਕਲੀਅਰ ਹੋ ਜਾਏਗਾ। ਸਾਨੂੰ ਪ੍ਰਭੂ ਯਿਸੂ ਮਸੀਹ ਦੇ ਵਿੱਚ ਬਣੇ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਪਰਮੇਸ਼ਰ ਨੇ ਸਾਨੂੰ ਬਹੁਤ ਪਿਆਰ ਕੀਤਾ, ਇੰਨਾ ਪਿਆਰ ਕੀਤਾ ਕਿ ਉਹਨੇ ਆਪਣਾ ਪਵਿੱਤਰ ਲਹੂ ਸਾਡੇ ਲਈ ਬਹਾ ਦਿੱਤਾ। ਆਕਾਸ਼ ਨੂੰ ਛੱਡ ਕੇ ਉਹ ਧਰਤੀ ਦੇ ਉੱਤੇ ਆ ਗਿਆ, ਖੁਰਲੀ ਦੇ ਵਿੱਚ ਉਹਨੇ ਜਨਮ ਲਿਆ ਸਾਡੀ ਖਾਤਰ। ਮੇਰੇ ਅਜ਼ੀਜ਼ੋ, ਇਹ ਜਿਹੜਾ ਨਵਾਂ ਸਾਲ, ਮੈਂ ਪ੍ਰਾਰਥਨਾ ਕਰਦੀ ਹਾਂ ਨਵਾਂ ਸਾਲ ਤੁਹਾਡੀਆਂ ਜ਼ਿੰਦਗੀਆਂ 'ਚ ਵੱਡੀ ਆਸ਼ੀਸ਼ ਵਾਲਾ, ਵੱਡੀ ਬਲੈਸਿੰਗ ਵਾਲਾ ਆਵੇ ਔਰ ਤੁਸੀਂ ਹਮੇਸ਼ਾ ਪਰਮੇਸ਼ਰ ਦੇ ਨੇੜੇ ਉਹਦੇ ਨਾਲ ਜੁੜੇ ਰਹੋ। ਖੁਦਾ ਤੁਹਾਨੂੰ ਆਸ਼ੀਸ਼ ਦੇਵੇ ਔਰ ਖੁਦਾ ਦੇ ਵਿੱਚ ਹਮੇਸ਼ਾ ਬਣੇ ਰਹੋ। ਔਰ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰੂੰਗੀ। ਪ੍ਰਭੂ ਦਾ ਧੰਨਵਾਦ ਹੈ, ਸ਼ੁਕਰ ਹੈ ਇਸ ਸੁੰਦਰ ਵਚਨ ਦੇ ਲਈ। ਪ੍ਰਭੂ ਜੀ, ਜੋ ਵੀ ਇਹ ਤੇਰੇ ਬੱਚਿਆਂ ਨੇ ਵਚਨ ਸੁਣਿਆ ਹੈ, ਇਹਨਾਂ ਦੀ ਜ਼ਿੰਦਗੀ 'ਚ ਵੱਡਾ ਫਲ ਲੈ ਕੇ ਆਵੇ ਔਰ ਇਹ ਬੱਚੇ ਫਲਵੰਤ ਹੋਣ। ਪਿਤਾ, ਜੋ ਵੀ ਭਰਾ, ਜੋ ਵੀ ਭੈਣ, ਜੋ ਵੀ ਬੱਚਾ ਮੇਰੀ ਇਸ ਦੁਆ ਨੂੰ ਸੁਣ ਰਿਹਾ ਆ, ਇਸ ਵਚਨ ਨੂੰ ਸੁਣ ਰਿਹਾ, ਪਿਆਰੇ ਖੁਦਾਵੰਦਾ, ਇਹ ਵਚਨ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੀ ਆਸ਼ੀਸ਼ ਨੂੰ, ਵੱਡੀ ਬਰਕਤ ਨੂੰ ਲੈ ਕੇ ਆਵੇ।
ਔਰ ਇਹ ਬੱਚੇ ਸਦਾ ਤੁਹਾਡੇ ਅਧੀਨ ਹੋਣ ਪ੍ਰਭੂ ਜੀ, ਕਿਉਂਕਿ ਤੂੰ ਸਭ ਨੂੰ ਬਚਾਉਣਾ ਚਾਹੁੰਦਾ ਹੈ। ਤੂੰ ਸਾਨੂੰ ਨਾਸ਼ ਹੁੰਦਿਆਂ ਦੇਖ ਨਹੀਂ ਸਕਦਾ ਪਿਤਾ ਪਰਮੇਸ਼ਰ, ਤੂੰ ਸਾਨੂੰ ਬਚਾਉਣਾ ਚਾਹੁੰਦਾ ਹੈ, ਕਿਉਂਕਿ ਤੂੰ ਚਾਹੁੰਦਾ ਹੈ ਕਿ ਮੇਰੇ ਬੱਚੇ ਮੇਰੇ ਰਾਜ ਲਈ ਤਿਆਰ ਹੋਣ। ਖੁਦਾਵੰਦਾ ਪਿਤਾ, ਤੂੰ ਹਮੇਸ਼ਾ ਸਾਡੇ ਅੰਗ ਸੰਗ ਰਹਿਣਾ ਚਾਹੁੰਦਾ। ਪਿਤਾ ਪਰਮੇਸ਼ਰ, ਇਹ ਬੱਚੇ ਜੋ ਵੀ ਪ੍ਰਾਰਥਨਾ ਕਰ ਸੁਣ ਰਹੇ ਆ, ਖੁਦਾਵੰਦਾ ਪਿਤਾ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਵੀ ਮਸਲੇ ਆ, ਜੋ ਵੀ ਪ੍ਰੋਬਲਮਾਂ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਜਾਂਦੀਆਂ ਰਹਿਣ। ਪਿਤਾ ਪਰਮੇਸ਼ਰ, ਹਰ ਤਰ੍ਹਾਂ ਦੀ ਬਲੈਸਿੰਗ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਆਵੇ ਔਰ ਖੁਦਾਵੰਦਾ ਪਿਤਾ, ਤੇਰੇ ਆਕਾਸ਼ ਦੀਆਂ ਖਿੜਕੀਆਂ ਇਹਨਾਂ ਬੱਚਿਆਂ ਦੇ ਲਈ ਖੁੱਲਣ ਔਰ ਵੱਡੀਆਂ ਵੱਡੀਆਂ ਬਰਕਤਾਂ ਇਹਨਾਂ ਨੂੰ ਨਿਵਾਜ਼। ਪਿਤਾ ਪਰਮੇਸ਼ਰ, ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ। ਪਿਤਾ ਪਰਮੇਸ਼ਰ, ਜੋ ਵੀ ਮੇਰੀ ਪ੍ਰਾਰਥਨਾ ਨੂੰ ਸੁਣ ਰਿਹਾ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੀ ਬਹਾਲੀ, ਵੱਡੀ ਬਲੈਸਿੰਗ ਆਵੇ ਪਿਤਾ ਪਰਮੇਸ਼ਰ, ਔਰ ਇਹ ਵਚਨ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤਾਇਤ ਨਾਲ ਕੰਮ ਕਰੇ ਪਿਤਾ ਪਰਮੇਸ਼ਰ। ਪਿਤਾ, ਜਿੱਦਾਂ ਤੁਸੀਂ ਨਿਨਵੇ ਦੇ ਲੋਕਾਂ ਨੂੰ ਬਚਾਇਆ, ਉਸੇ ਤਰ੍ਹਾਂ ਪਿਤਾ ਪਰਮੇਸ਼ਰ ਤੂੰ ਸਾਨੂੰ ਵੀ ਬਚਾਉਣਾ ਚਾਹੁੰਦਾ ਆ। ਅਸੀਂ ਆਪਣੀ ਪਾਪ ਦੀ ਜ਼ਿੰਦਗੀ ਨੂੰ ਛੱਡ ਕੇ ਪ੍ਰਭੂ ਤੇਰੇ ਵਿੱਚ ਬਣੇ ਰਹੀਏ, ਪਵਿੱਤਰਤਾਈ ਦਾ ਜੀਵਨ ਜੀਏ। ਜਿੰਨਾ ਚਿਰ ਅਸੀਂ ਇਸ ਧਰਤੀ ਦੇ ਉੱਤੇ ਆ, ਤੇਰੀ ਅਧੀਨਗੀ ਦੇ ਵਿੱਚ, ਤੇਰੇ ਡਰ ਦੇ ਵਿੱਚ, ਤੇਰੇ ਭੈ ਦੇ ਵਿੱਚ ਰਹੀਏ ਪ੍ਰਭੂ ਜੀ। ਔਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਵੱਡੀਆਂ ਬਲੈਸਿੰਗਾਂ ਨੂੰ ਲੈ ਕੇ ਆ ਪਿਤਾ ਪਰਮੇਸ਼ਰ। ਧੰਨਵਾਦ ਖੁਦਾਵੰਦਾ ਪਿਤਾ ਪਰਮੇਸ਼ਰ। ਪੜ੍ਹਨ ਵਾਲੇ ਬੱਚੇ ਤੁਹਾਡੀ ਜਿੰਦ ਪ੍ਰਭੂ ਜੀ, ਜੋ ਬੱਚੇ ਪੜ੍ਹਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੀ ਬਲੈਸਿੰਗ ਨੂੰ ਲੈ ਕੇ ਆ ਪਿਤਾ ਪਰਮੇਸ਼ਰ। ਉਹ ਬੱਚੇ ਪੜ੍ਹਾਈ ਲਿਖਾਈ ਦੇ ਵਿੱਚ ਅੱਗੇ ਵਧਣ ਔਰ ਪਿਤਾ ਤੁਹਾਡੇ ਨਾਂ ਨੂੰ ਉੱਚਾ ਕਰਨ। ਪਿਤਾ ਪਰਮੇਸ਼ਰ, ਧੰਨਵਾਦ ਕਰਦੀ ਹਾਂ। ਹਰ ਬੁਰੀ ਗੰਦੀ ਆਤਮਾ ਜੋ ਵੀ ਇਹਨਾਂ ਬੱਚਿਆਂ ਦੇ ਅਗੇਂਸਟ ਵਾ, ਇਹਨਾਂ ਦੇ ਖਿਲਾਫ ਆ, ਇਹਨਾਂ ਦੇ ਕਾਰੋਬਾਰ ਦੇ ਜਾਂ ਇਹਨਾਂ ਦੀਆਂ ਸਿਹਤਾਂ ਦੇ, ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੈਂ ਡਾਂਟਦੀ ਹਾਂ, ਇਹਨਾਂ ਦੀਆਂ ਜ਼ਿੰਦਗੀਆਂ ਨੂੰ ਛੱਡ ਕੇ ਜਾਵੇ ਔਰ ਤੁਹਾਡੀ ਵੱਡੀ ਬਲੈਸਿੰਗ, ਆਸ਼ੀਸ਼ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਆਵੇ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ, ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ ਦੇ ਵਿੱਚ ਮੰਗਦੀ ਹਾਂ, ਆਮੀਨ। ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਹੈ ਤਾਂ ਮੇਰੇ ਨਾਲ ਮਿਲ ਕੇ ਬੋਲੋ ਆਮੀਨ। ਪਰਮੇਸ਼ਰ ਤੁਹਾਡੀ ਜ਼ਿੰਦਗੀ 'ਚ ਵੱਡੀਆਂ ਵੱਡੀਆਂ ਬਰਕਤਾਂ ਲੈ ਕੇ ਆਵੇ। ਖੁਦਾ ਤੁਹਾਨੂੰ ਆਸ਼ੀਸ਼ ਦੇਵੇ। ਮੇਰੀ ਵੱਲੋਂ ਸਾਰਿਆਂ ਨੂੰ ਸਲਾਮ।